ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜੇਲ੍ਹ ਵਿਭਾਗ ਪੰਜਾਬ ਵੱਲੋਂ ਭੈਣ ਭਰਾਵਾਂ ਨੂੰ ਤੋਹਫਾ ਦਿੱਤਾ ਗਿਆ ਹੈ। ਜੇਲ੍ਹਾਂ ਵਿੱਚ ਬੰਦ ਹਵਾਲਾਤੀਆਂ ਤੇ ਕੈਦੀਆਂ ਨੂੰ ਭੈਣਾਂ ਦੇ ਨਾਲ ਵਿਸ਼ੇਸ਼ ਮੁਲਾਕਾਤ ਕਰਵਾਈ ਗਈ। ਜੇਲ੍ਹਾਂ ਵਿੱਚ ਵੱਖ-ਵੱਖ ਜੁਰਮਾਂ ਤਹਿਤ ਬੰਦੀ ਭਰਾਵਾਂ ਦੇ ਗੁੱਟਾਂ ਤੇ ਭੈਣਾਂ ਵੱਲੋਂ ਰੱਖੜੀਆਂ ਸਜਾਈਆਂ ਗਈਆਂ ਅਤੇ ਜੇਲ੍ਹ ਤੋਂ ਰਿਹਾਅ ਹੋ ਕੇ ਗਲਤ ਕੰਮ ਛੱਡਣ ਦਾ ਭਰਾਵਾਂ ਤੋਂ ਭਰੋਸਾ ਲਿਆ ਗਿਆ। ਇਸ ਮੌਕੇ ਤੇ ਭੈਣਾਂ ਭਾਵੁਕ ਹੋ ਗਈਆਂ। ਜੇਲ੍ਹ ਵਿਭਾਗ ਦੇ ਇਸ ਉਪਰਾਲੇ ਨੂੰ ਲੈ ਕੇ ਹਰੇਕ ਦੇ ਚਿਹਰੇ ਤੇ ਖੁਸ਼ੀ ਦੇਖਣ ਨੂੰ ਮਿਲੀ ਹੈ।
ਭਰਾ ਨੂੰ ਰੱਖੜੀ ਬੰਨ੍ਹਦੇ ਆ, ਦਿਲ ਮਨ ਖੁਸ਼ ਹੁੰਦਾ ਹੈ।
ਹੂੰ ਕੀ ਆਸ ਕਰਦੇ ਹੋ ਜੀ?
ਆਸ ਇਹੀ ਕਰਦੇ ਹਾਂ ਵੀ ਭਰਾ ਬਰੀ ਹੋ ਜੇ ਇਸ ਕੰਮ ਤੋਂ।
ਹੂੰ
ਜਿਹੜੀਆਂ ਇਹ ਜਿਹੀਆਂ ਜਨਾਨੀਆਂ ਹੈਗੀਆਂ ਨੇ, ਇਹਨਾਂ ਦਾ ਕੀ ਹੁੰਦਾ, ਮੁੜ ਕੇ ਖਹਿੜਾ ਛੁੱਟ ਜੇ ਤਾਂ ਵਧੀਆ ਹੀ ਹੈ।
ਹੂੰ। ਕਿਹੜੇ ਕੇਸ ਵਿੱਚ ਅੰਦਰ ਹੈ ਜੀ?
ਹਾਂਜੀ, ਇਹ ਸੋਮਾ ਜਨਾਨੀ ਦੇ ਕੇਸ 'ਚ ਹੈ ਕਿ ਖਰਚੇ ਦੀ।
ਅੱਜ ਕਿੱਦਾਂ ਮਹਿਸੂਸ ਕਰਦੇ ਹੋ ਕਿ ਰਖੜੀ ਬੰਨੀ ਹੈ, ਭੈ- ਭਰਾ ਦੇ ਗੁੱਟ ਦੇ ਉੱਤੇ ਸਜਾਈ ਹੈ ਰਖੜੀ, ਤੇ ਕਿਸ ਤਰ੍ਹਾਂ ਮਨ ਮਨ ਚ ਆ ਰਿਹਾ ਹੈਗਾ?
ਮਨ 'ਚ ਬਹੁਤ ਖੁਸ਼ੀ ਆ ਰਹੀ ਹੈ ਵੀ ਚੱਲ ਬਣ- ਸਰਕਾਰ ਨੇ ਇੰਨਾ ਤਾਂ ਮੌਕਾ ਦਿੱਤਾ ਸਾਨੂੰ ਰੱਖੜੀ ਬੰਨ੍ਹਣ ਵਾਸਤੇ, ਹਨਾ।
ਹੂੰ
ਮੁੜ ਕੇ ਉਹ ਦਿਲ 'ਚ ਆਉਂਦੀ ਹੈ ਵੀ ਭੈਣਾਂ ਦੇ ਵੀ ਭਰਾ ਨੂੰ ਰੱਖੜੀ ਨਹੀਂ ਬੰਨ੍ਹਣ ਦਿੱਤੀ ਸਰਕਾਰ ਨੇ। ਆਈ ਬਸ ਇਹ ਹੋ ਗਏ
ਇਹਨੂੰ ਅੱਜ ਵੀ ਹੋ ਗਏ ਉੱਨੀ ਦਿਨ ਦਸ ਦਿਨ ਗੁੱਡੀਆ
ਹੋ ਗਏ ਵੀਹ ਦਿਨ ਹੋ ਗਏ ਨੇ।
ਅੱਛਾ।
ਹਾਂਜੀ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਫਤਿਹਾਬਾਦ।
ਹਰਿਆਣੇ ਤੋਂ ਆਏ।
ਹਾਂਜੀ, ਹਰਿਆਣੇ ਤੋਂ।
ਤੇ ਅੱਗੇ ਜਦੋਂ ਭਰਾ ਨੂੰ ਮਿਲਦੇ ਸੀ, ਕਿਸ ਤਰ੍ਹਾਂ ਦੀ ਖੁਸ਼ੀ ਹੁੰਦੀ ਸੀ? ਅੱਜ ਜੇਲ੍ਹ ਵਿੱਚ ਮਿਲੇ ਜੋ, ਕਿਸ ਤਰ੍ਹਾਂ ਦੀ?
ਅੱਜ ਅੱਜ ਥੋੜੀ ਜਿਹੀ ਦਿਲ ਦੇ ਵਿੱਚ ਦੁੱਖ ਜਿਹਾ ਆਉਂਦਾ ਹੈ ਵੀ ਸਾਡਾ ਭਰਾ ਅੰਦਰ ਹੈ। ਅੱਗੇ ਬਹੁਤ ਖੁਸ਼ੀ ਹੁੰਦੀ ਸੀ ਵੀ ਅਸੀਂ ਮਿਲੇ ਐ, ਮਿਲੇ ਵਰਤੇ ਹੈਗੇ ਹੈ। ਹੈਂ ਜਿਹੜੀ ਅੱਜ ਦੀ ਖੁਸ਼ੀ ਔਰ ਪਿਛਲੀ ਖੁਸ਼ੀ 'ਚ ਬਹੁਤ ਫਰਕ ਹੁੰਦਾ ਹੈ। ਹਾਂਜੀ।
ਕੀ ਆਸ ਕਰਦੇ ਹੋ, ਕਦੋਂ ਮ- ਜਲਦੀ ਕੇਸ ਖਤਮ ਹੋਏਗਾ?
ਹਾਂਜੀ, ਜਲਦੀ ਕੇਸ ਖਤਮ ਹੋਵੇ, ਜੇ ਕੰਮ ਤੋਂ ਛੁਟਕਾਰਾ ਮਿਲੇ, ਵਧੀਆ ਹੀ ਹੈ।
ਬਹੁਤ ਵਧੀਆ ਉਪਰਾਲਾ ਕੀਤਾ ਗਿਆ ਅੱਜ ਰੱਖੜੀ ਦੇ ਤਿਉਹਾਰ ਨੂੰ ਦੇਖਦੇ ਹੋਏ। ਮਾਨਯੋਗ ਵਧੀਕ ਡਾਇਰੈਕਟਰ ਜਨਰਲ ਜੇਲ੍ਹਾਂ ਪੰਜਾਬ ਚੰਡੀਗੜ੍ਹ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਇਸ ਸਬ ਜੇਲ੍ਹ ਫਾਜ਼ਿਲਕਾ ਤੇ ਅ, ਬੰਦੀਆਂ ਵਾਸਤੇ ਅ, ਰੱਖੜੀ ਦਾ ਤਿਉਹਾਰ ਮਨਾ ਰਹੇ ਹਾਂ। ਬਾਹਰੋਂ ਆ ਰਹੀਆਂ ਭੈਣਾਂ, ਮਾਤਾਵਾਂ ਤੇ ਬੱਚੇ ਆਪਣੇ ਅ, ਜੇਲ੍ਹ ਅੰਦਰ ਬੰਦ ਸਗੇ ਸੰਬੰਧੀ ਨੂੰ ਮਿਲ ਕੇ ਅ, ਉਹਨਾਂ ਨੂੰ ਰੱਖੜੀ ਬੰਨ੍ਹਣਗੇ ਤੇ ਇਸ ਨਾਲ ਬਹੁਤ ਹੀ ਵਧੀਆ ਮੈਸੇਜ ਆਏਗਾ ਸਮਾਜ ਵਿੱਚ। ਬਿਲਕੁਲ, ਇਸ ਨਾਲ ਉਹਨਾਂ ਦੇ ਮਨ ਉੱਪਰ ਕਾਫੀ ਅਸਰ ਪਏਗਾ ਕਿ ਅਸੀਂ ਬਾਹਰ ਜਾ ਕੇ ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ ਸਮਾਜ ਵਿੱਚ ਚੰਗੇ ਨਾਗਰਿਕ ਬਣੀਏ ਤੇ ਆਪਣੇ ਮਾਤਾ, ਭੈਣਾਂ ਤੇ ਬੱਚਿਆਂ ਦੀ ਦੇਖ ਰੇਖ ਕਰੀਏ।
ਅਸਲ ਕਿੰਨੇ ਕੁ ਜਿਹੜੇ ਆਪਣੇ ਭੈਣਾਂ ਨੂੰ ਮੌਕਾ ਦਿੱਤਾ ਗਿਆ, ਹੁਣ ਤੱਕ ਕਿੰਨੀਆਂ ਭੈਣਾਂ ਮਿਲ ਚੁੱਕੀਆਂ ਨੇ ਭਰਾਵਾਂ ਨੂੰ?
ਹੁਣ ਤੱਕ ਤੀਹ ਤੋਂ ਪੈਂਤੀ ਭੈਣਾਂ ਵਾਂ ਆਪਣੇ ਭਰਾਵਾਂ ਨੂੰ ਮਿਲ ਚੁੱਕੀਆਂ ਨੇ, ਬਾਕੀ ਅੱਗੇ ਕੰਟੀਨਿਊ ਚੱਲ ਰਿਹਾ ਹੈ। ਇਹ ਕੁਦਰਤੀ ਗੱਲ ਆ, ਕਿਉਂਕਿ ਇਸ ਦਿਨ ਭਾਵੁਕ ਹੋਣਾ ਬਹੁਤ ਹੀ ਮਤਲਬ ਇੱਕ ਇਮੋਸ਼ਨਲ ਹੋ ਜਾਂਦਾ ਬੰਦਾ, ਜਦੋਂ ਭੈਣ ਭਰਾ ਆਪਸ ਜਾਂ ਬੱਚੇ ਮਿਲਦੇ ਨੇ ਤਾਂ ਇਹ ਕੁਦਰਤੀ ਹੈ ਜੀ, ਇਹਦੇ ਨਾਲ ਹੋ ਜਾਂਦਾ ਇਦਾਂ।
ਅਹ ਸੁਰੱਖਿਆ ਦੀ ਜੇ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਸੁਰੱਖਿਆ ਦੇ ਕੀਤੇ ਗਏ ਸੀ?
ਸੁਰੱਖਿਆ ਦੀ ਦ੍ਰਿਸ਼ਟੀ ਤੋਂ ਹਰ ਬ- ਜੋ ਜੋ ਵੀ ਬਾਹਰੋਂ ਆ ਰਿਹਾ ਸੀ, ਉਹਨਾਂ ਨੂੰ ਚੈੱਕ ਕਰਕੇ, ਤਸਦੀਕ ਕਰਨ ਉਪਰੰਤ ਤਲਾਸ਼ੀ ਕਰਕੇ ਅੰਦਰ ਭੇਜ ਰਹੇ ਹਾਂ ਤੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਬਹੁਤ ਵਧੀਆ ਉਪਰਾਲਾ ਹੈ ਤੇ ਇਸ ਨਾਲ ਬਦਲਾਅ ਤਾਂ ਆਏਗਾ ਹੀ ਆਏਗਾ ਤੇ ਬੰਦੀ ਵੀ ਸੋਚਣਗੇ ਕਿ ਅਸੀਂ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਕਰਤੀ, ਜਿਸ ਕਰਕੇ ਅਸੀਂ ਜੇਲ੍ਹ 'ਚ ਬੈਠੇ ਹਾਂ, ਤੇ ਇਹਦੇ ਨਾਲ ਕਾਫੀ ਬਦਲਾਅ ਆਏਗਾ। ਕੁਦਰਤੀ ਗੱਲ ਹੈ, ਮਾਤਾਵਾਂ ਭੈਣਾਂ ਜੋ ਜਿਹੜਾ ਵੀ ਕੋਈ ਉਹਨਾਂ ਰਿਸ਼ਤੇਦਾਰ ਸਕੇ ਸੰਬੰਧੀ ਅੰਦਰ ਬੰਦ ਆ, ਸਹੁੰ ਦਿੰਦੇ ਆ ਕਿ ਵੀ ਤੁਸੀਂ ਹੁਣ ਵਧੀਆ ਨਾਗਰਿਕ ਬਣਨਾ। ਇਹ ਕੁਦਰਤੀ ਹੈ। ਸਾਨੂੰ ਅੱਗੇ ਵਾਸਤੇ ਵੀ ਜੋ ਵੀ ਸਾਡੇ ਵਿਭਾਗ ਵੱਲੋਂ ਹਦਾਇਤਾਂ ਜਾਰੀ ਹੋਣਗੀਆਂ, ਅਸੀਂ ਉਹਦੀ ਪਾਲਣਾ ਲਈ ਵਚਨਬੱਧ ਹਾਂ। ਇਸ ਦਾ ਪੱਕਾ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਕਾਫੀ ਗਿਣਤੀ ਤੱਕ ਮੁਲਾਕਾਤਾਂ ਹੋ
ਹਰ ਕਿਸੇ ਨੂੰ ਮੌਕਾ ਦਿੱਤਾ ਜਾਏਗਾ ਭੈਣਾਂ ਨੂੰ?
ਹਰ ਭੈਣ ਨੂੰ ਮੌਕਾ ਦਿੱਤਾ ਜਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।